ਬਾਬਾ ਸ਼ੇਰ ਮੁਹੰਮਦ ਚੌਹਾਨ।
ਹਾਂਜੀ।
ਅੱਛਾ, ਤੇ ਬਾਬਾ ਜੀ, ਤੁਹਾਡੇ ਵਾਲਿਦ ਸਾਹਿਬ ਦਾ ਕੀ ਨਾਂ ਸੀ?
ਮਿਹਰ ਅਲੀ।
ਮਿਹਰ ਅਲੀ।
ਹਾਂਜੀ।
ਤੇ ਪਿਛਲੇ ਪਿੰਡ ਦਾ ਆਪਣਾ ਨਾਂ ਕੀ ਹੈ?
ਅਰਨੌਲੀ।
ਅਰਨੌਲੀ। ਅਰਨੌਲੀ ਕਿੱਥੇ ਕਰਕੇ ਸੀ? ਕਿਹੜੇ ਸ਼ਹਿਰ ਲ- ਲਾਗੇ ਸੀ ਇਹਦੇ?
ਬਾਗਾਂ ਵਾਲਾ ਸ਼ਹਿਰ ਸਾਥੋਂ ਨੇੜੇ ਸੀ।
ਬਾਗਾਂ ਵਾਲਾ।
ਬਾਗਾਂ ਵਾਲਾ।
ਅੱਛਾ, ਅਰਨੌਲੀ ਦੇ ਆਸੇ-ਪਾਸੇ ਦੇ ਪਿੰਡ ਕਿਹੜੇ ਸੀ?
ਆਸੇ ਪਾਸੇ ਦੇ ਕਾਈਨੌਰ
ਕਾਈਨੌਰ,
ਤੇ ਸਰਾਣਾ,
ਸਰਾਣਾ,
ਬਸ ਇਹ ਦੋ ਪਿੰਡ ਮੈਨੂੰ ਯਾਦ ਆ।
ਦੋ ਪਿੰਡ ਯਾਦ ਹੈ। ਤੁਸੀਂ ਪੜ੍ਹਦੇ ਸੀ ਉਦੋਂ ਜਦੋਂ?
ਹਾਂਜੀ, ਮੈਂ ਪੜ੍ਹਦਾ ਸੀ ਉਸ ਵਕਤ।
ਅੱਛਾ, ਕਿਹੜੀ ਜਮਾਤ 'ਚ ਪੜ੍ਹਦੇ ਸੀ?
ਮੈਂ ਤੀਸਰੀ 'ਚ ਪੜ੍ਹਦਾ ਸੀ ਫਿਰ।
ਤੀਸਰੀ 'ਚ ਪੜ੍ਹਦੇ ਸੀ। ਕਿਹੜੇ ਸਕੂਲੇ?
ਸਕੂਲ ਸਾਡਾ ਹੈ ਸੀ ਮੇਰੇ ਨਾਨਕਿਆਂ ਦੇ ਪਿੰਡ, ਉਹ ਲੁਧਿਆਣੇ 'ਚ ਸੀ, ਅਸੀਂ ਅੰਬਾਲੇ 'ਚ ਸੀ।
ਹੈਂ? ਹਾਂ। ਤੁਹਾਡਾ ਹਾਂ,
ਜਿਸ ਵਕਤ ਗਦਰ ਪਿਆ ਨਾ, ਉਸ ਵਕਤ ਅਸੀਂ, ਮੇਰੀ ਮਾਂ, ਮੇਰਾ ਪਿਓ ਅੰਬਾਲੇ 'ਚ ਲੈ ਆਏ ਸੀ।
ਅੰਬਾਲੇ ਚ ਲੈ ਆਏ ਸੀ।
ਮੁੰਡੇ ਆ ਕੇ ਘਰ ਪੜ੍ਹਦੇ ਸੀ।
ਹਾਂ।
ਘਰ ਉਹਨੂੰ ਸੱਦਦੇ ਸੀ ਬਾਲ ਵਿਦੇਸ਼।
ਹਾਂ।
ਊੜਾ ਆੜਾ ਈੜੀ ਸੱਸਾ ਹਾਹਾ ਗੱਗਾ ਕੰਘਾ ਨਾਣਾ, ਇਹਨਾਂ ਨੂੰ ਮੈਨੂੰ ਯਾਦ ਹੈ। ਫਿਰ ਉਹਨਾਂ ਨੇ ਜਨਾਬ ਕੜਾਹ ਪਕਾਉਣਾ ਦੇਸੀ ਘਿਓ ਦਾ, ਅਸੀਂ ਬਥੇਰਾ ਖਾਧਾ ਹੈ, ਕੂੜ ਮਾਰੀਏ।
ਅੱਛਾ। ਨਹੀਂ ਨਹੀਂ, ਠੀਕ ਹੈ। ਅੱਛਾ, ਠੀਕ ਹੈ।
ਚੌਂਦਾ।
ਦੋਸਤੋ, ਸਤਿ ਸ੍ਰੀ ਅਕਾਲ। ਮੈਂ ਇਸ ਟਾਈਮ ਖੜਿਆ ਏ, ਸੰਤਾਲੀ ਦੇ ਵਕਤ ਜ਼ਿਲ੍ਹਾ ਅੰਬਾਲਾ ਸੀ ਤੇ ਅੱਜ ਕੱਲ੍ਹ ਜ਼ਿਲ੍ਹਾ ਰੋਪੜ, ਤੇ ਮੇਰੇ ਸਾਹਮਣੇ ਹੈ ਪਿੰਡ ਮੁੰਡੀਆਂ। ਮੈਂ ਮੁੰਡੀਆਂ ਤੇ ਹਰਨੌਲੀ ਦੇ ਵਿਚਕਾਰ ਖੜਿਆ। ਸਾਹਮਣੇ ਪਿੰਡ ਤੁਸੀਂ ਦੇਖ ਰਹੇ ਹੈ, ਪਿੰਡ ਹੈ ਹਰਨੌਲੀ। ਠੀਕ ਹੈ ਜੀ, ਹਰਨੌਲੀ ਪਿੰਡ, ਤੇ ਪਿੰਡ ਦਾ ਇਹ ਹੈ ਲਹਿੰਦਾ ਪਾਸਾ, ਛਿਪਦੇ ਪਾਸੇ ਹੈ ਮੈਂ ਇਸ ਟਾਈਮ ਖੜਿਆ, ਤੇ ਖੇਤ ਨੇ ਪਿੰਡ ਹਰਨੌਲੀ ਦੇ। ਅਰਨੌਲੀ ਵੀ ਕਹਿੰਦੇ, ਹਰਨੌਲੀ ਵੀ ਕਹਿੰਦੇ ਆ। ਸ਼ੇਰ ਮੁਹੰਮਦ ਦਾ ਇਹ ਪਿੰਡ ਹੈ, ਸ਼ੇਰ ਮੁਹੰਮਦ ਚੌਹਾਨ, ਚੌਹਾਨ ਰਾਜਪੂਤਾਂ ਦਾ ਇਹ ਪਿੰਡ ਹੁੰਦਾ ਸੀ ਸੰਤਾਲੀ ਦੇ ਟਾਈਮ। ਠੀਕ ਹੈ ਜੀ। ਸ਼ੇਰ ਮੁਹੰਮਦ ਚੌਹਾਨ ਦਾ ਇਹ ਪਿੰਡ ਸੀ ਹਰਨੌਲੀ। ਦੇਸੀ ਇਨਫੋਟੇਨਰ ਤੋਂ ਖਿਆਮ ਚੌਹਾਨ ਨੇ ਇਸ ਪਿੰਡ ਦੀ ਵੀਡੀਓ ਅਪਲੋਡ ਕੀਤੀ ਹੋਈ ਹੈ, ਤੇ ਅੱਜ ਮੈਂ ਇਸ ਰਸਤੇ ਨੂੰ ਲੰਘ ਰਿਹਾ ਸੀ ਤੇ ਸੋਚਿਆ ਵੀ ਚਲੋ ਪਿੰਡ ਦਿਖਾਈਏ ਹਰਨੌਲੀ। ਠੀਕ ਹੈ ਜੀ। ਆ ਪਿੰਡ ਹਰਨੌਲੀ ਦੀ ਇਹ ਲਹਿੰਦੇ ਪਾਸੇ ਦੀ ਫਿਰਨੀ ਹੈ। ਠੀਕ ਹੈ ਜੀ।
ਪਿੰਡ ਹਰਨੌਲੀ, ਜ਼ਿਲ੍ਹਾ ਰੋਪੜ। ਸੰਤਾਲੀ ਦੇ ਟਾਈਮ ਜ਼ਿਲ੍ਹਾ ਸੀ ਅੰਬਾਲਾ। ਠੀਕ ਹੈ ਜੀ। ਇਹ ਘਰ ਨੇ ਪਿੰਡ ਹਰਨੌਲੀ ਦੇ। ਆ ਪਿੰਡ ਦਾ ਲਹਿੰਦਾ ਪਾਸਾ ਏ ਤੇ ਇਹ ਦੱਖਣ ਦੀ ਸਾਈਡ ਦੀ ਫਿਰਨੀ ਹੈ। ਪਿੰਡ ਦੇ ਆਲੇ ਦੁਆਲੇ ਜਿਹੜਾ ਰਸਤਾ ਹੁੰਦਾ ਨਾ, ਉਹਨੂੰ ਫਿਰਨੀ ਕਹਿੰਦੇ। ਪਿੰਡ ਕਾਫੀ ਉਚਾਈ ਜੀ ਤੇ ਪਿੰਡ ਹੈ। ਠੀਕ ਹੈ ਜੀ। ਆਹ ਪਿੰਡ ਹਰਨੌਲੀ ਇੱਧਰ ਦੱਖਣ ਦੀ ਤਰਫ ਤੋਂ ਇੱਦਾਂ ਦਾ ਦਿਖਾਈ ਦਿੰਦਾ। ਉਹ ਸਾਹਮਣੇ ਟੈਂਕੀ ਹੈ ਤੇ ਨਾਲ ਗੁਰਦੁਆਰਾ ਸਾਹਿਬ ਦੀ ਇਮਾਰਤ ਹੈ ਛੋਟੀ ਜਿਹੀ ਬਣਾਈ ਹੋਈ। ਤੇ ਆਹ ਟੋਭਾ ਦਿਖਾਈ ਦਿੰਦਾ ਜੀ, ਛੱਪੜ ਜਿਹਨੂੰ ਤਲਾਅ ਕਹਿੰਦੇ ਗੰਦੇ ਪਾਣੀ ਵਾਲਾ। ਤੇ ਇੱਧਰ ਤੇ ਇੱਕ ਇਹ ਦਰਖਤ ਦਿਖਾਈ ਦਿੰਦਾ ਵੱਡਾ ਪਿੱਪਲ ਵਾਲਾ, ਪਿੱਪਲ ਦਾ ਦਰਖਤ ਹੈ ਟੋਭੇ ਦੇ ਕੰਢੇ ਤੇ। ਇਹ ਟੋਭਾ ਹੈ, ਇਹ ਚੜ੍ਹਦੇ ਪਾਸੇ ਹੈ, ਦੱਖਣ ਵਾਲੀ ਗੁੱਠ ਤੇ ਪਿੰਡ ਦੇ ਪੈਂਦਾ ਇਹ ਟੋਭਾ। ਠੀਕ ਹੈ ਜੀ। ਪਿੰਡ ਹਰਨੌਲੀ ਦੇ ਵਿੱਚ ਹੈ। ਠੀਕ ਹੈ ਜੀ। ਕਾਫੀ ਉੱਚੇ ਤੇ ਪਿੰਡ ਹੈ ਤੇ ਤੁਸੀਂ ਦੇਖ ਰਹੇ ਹੋ ਟੋਭਾ ਪਿੰਡ ਹਰਨੌਲੀ ਦਾ। ਠੀਕ ਹੈ ਜੀ। ਮੈਂ ਇਸ ਟਾਈਮ ਖੜ੍ਹਿਆ ਪਿੰਡ ਦੇ ਚੜ੍ਹਦੇ ਪਾਸੇ ਦੀ ਫਿਰਨੀ ਤੇ। ਇਹ ਰੋਡ ਹੈ ਜੀ, ਇਹ ਅੱਗੇ ਚਲੇ ਜਾਂਦਾ ਫਤਿਹਗੜ੍ਹ ਨੂੰ, ਇੱਕ ਫਤਿਹਗੜ੍ਹ ਪਿੰਡ ਪੈਂਦਾ ਤੇ ਇਹ ਰੋਡ ਚਲੇ ਜਾਂਦਾ ਅੱਗੇ ਮੋਰਿੰਡੇ ਨੂੰ। ਪਹਿਲਾਂ ਪਿੰਡ ਆਏਗਾ ਬੰਗੀਆਂ ਤੇ ਫਿਰ ਆਏਗਾ ਮੋਰਿੰਡਾ, ਮੋਰਿੰਡਾ ਸ਼ਹਿਰ। ਠੀਕ ਹੈ ਜੀ। ਤੇ ਦੱਖਣ ਦੀ ਫਿਰਨੀ ਹੈ ਤੇ ਨਵੇਂ ਘਰ ਬਣ ਗਏ ਨੇ ਹੁਣ ਤਾਂ ਇਹ ਬਾਹਰ। ਠੀਕ ਹੈ ਜੀ। ਇਹ ਪਾਣੀ ਦੀ ਟੈਂਕੀ ਤੇ ਇਹ ਰੋਡ ਜਾਂਦਾ ਏ ਫਤਿਹਗੜ੍ਹ ਨੂੰ, ਫਤਿਹਗੜ੍ਹ ਕਾਈਨੌਰ ਇੱਧਰ ਪੈ ਜਾਂਦਾ। ਠੀਕ ਹੈ ਜੀ। ਇਹ ਰੋਡ ਜਾਂਦਾ ਜੀ ਫਤਿਹਪੁਰ ਨੂੰ ਤੇ ਇਹ ਪਿੰਡ ਤੁਸੀਂ ਦੇਖ ਰਹੇ ਹੋ ਇਸ ਸਾਈਡ ਤੋਂ ਪਿੰਡ ਹਰਨੌਲੀ। ਠੀਕ ਹੈ ਜੀ। ਤੇ ਇਹ ਸਕੂਟਰੀ ਆਈ ਹੈ, ਇਹ ਮੋਰਿੰਡਾ ਸਾਈਡ ਤੋਂ, ਇਹ ਮੋਰਿੰਡਾ ਸਾਈਡ ਤੋਂ ਆਈ ਹੈ ਤੇ ਬਾਹਰ ਦਾ ਰੋਡ ਹੈ ਇਹ ਜਿਹੜਾ ਮੁੰਡੀਆਂ ਨੂੰ ਲੰਘ ਜਾਂਦਾ ਜੀ। ਮੁੰਡੀਆਂ ਇਸ ਤਰਫ ਹੈ। ਠੀਕ ਹੈ ਜੀ। ਇੱਧਰੋਂ ਇੱਕ ਰੋਡ, ਇੱਕ ਗਲੀ ਹੋਰ ਵੜਦੀ ਹੈ ਪਿੰਡ ਦੇ ਵਿੱਚ ਨੂੰ, ਉਹ ਤੁਹਾਨੂੰ ਦਿਖਾ ਦਿੰਦੇ ਤੇ ਫਿਰ ਤੁਹਾਨੂੰ ਗੁਰਦੁਆਰਾ ਸਾਹਿਬ ਵੀ ਦਿਖਾਵਾਂਗੇ ਇੱਥੇ ਦਾ। ਠੀਕ ਹੈ ਜੀ। ਤੇ ਇਸੇ ਰੋਡ ਤੋਂ ਨਾ ਇਹ ਚੜ੍ਹਦੇ ਪਾਸੇ ਦੀ ਫਿਰਨੀ ਹੈ, ਚੜ੍ਹਦੇ ਪਾਸੇ ਦੀ ਫਿਰਨੀ। ਤੇ ਇੱਥੋਂ ਫਿਰ ਗਲੀ ਮੁੜਦੀ ਹੈ ਇੱਕ ਪਿੰਡ ਦੇ ਵਿੱਚ ਨੂੰ। ਠੀਕ ਹੈ ਜੀ। ਇਹ ਗਲੀ ਜਾਂਦੀ ਹੈ ਜੀ, ਆਹ ਸਾਹਮਣੇ ਤੁਸੀਂ ਦੇਖ ਰਹੇ ਹੋ, ਇਹ ਪਿੰਡ ਦੇ ਵਿੱਚ ਲੰਘ ਜਾਂਦੀ ਹੈ।
ਠੀਕ ਹੋ ਗਿਆ ਜੀ, ਪਿੰਡ ਹਰਨੌਲੀ। ਇਹ ਗੁਰਦੁਆਰਾ ਸਾਹਿਬ ਹੈ ਜੀ ਪਿੰਡ ਹਰਨੌਲੀ ਦੇ ਵਿੱਚ। ਠੀਕ ਹੈ ਜੀ। ਇਹ ਨਾ ਉੱਤਰ ਦੀ ਬਾਹੀ ਹੈ, ਇਹ ਉੱਤਰ ਦੀ ਫਿਰਨੀ ਤੇ ਗੁਰਦੁਆਰਾ ਸਾਹਿਬ ਦੀ ਇਮਾਰਤ ਤੁਸੀਂ ਦੇਖ ਰਹੇ ਹੋ। ਗੇਟ ਲੱਗਿਆ ਵਾ, ਨਹੀਂ ਅੰਦਰ ਚੱਲਦੇ। ਠੀਕ ਹੈ ਜੀ। ਬਹੁਤ ਸ਼ਾਨਦਾਰ ਗੁਰਦੁਆਰਾ ਬਣਾਇਆ। ਇੱਕ ਇਹ ਪਿੰਡ ਦੇ ਬਿਲਕੁਲ ਵਿਚਕਾਰ ਦੀ ਗਲੀ ਹੈ, ਆਰ ਪਾਰ ਨਿਕਲਦੀ ਹੈ ਪਿੰਡ ਤੋਂ। ਠੀਕ ਹੈ ਜੀ। ਇਹਦੇ ਵਿੱਚ ਵੀ ਕਾਫੀ ਘਰ ਨੇ। ਠੀਕ ਹੈ ਜੀ। ਇਹ ਲਹਿੰਦੇ ਤੋਂ ਚੜ੍ਹਦੇ ਪਾਸੇ ਨੂੰ ਨਿਕਲਦੀ ਹੈ। ਠੀਕ ਹੋ ਗਿਆ। ਪਿੰਡ ਹਰਨੌਲੀ, ਪਿੰਡ ਹਰਨੌਲੀ।